ਹੋ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਲੀ, ਬਈ ਦੁਨੀਆ ਉਹਦਾ ਬਾਗ ਬਗੀਚਾ। ਉਹ ਦੁਨੀਆ ਉਹਦਾ ਬਾਗ ਬਗੀਚਾ, ਉਹ ਹੈ ਬਾਗ ਦਾ ਮਾਲੀ, ਬਈ ਇਕਨਾਂ ਨੂੰ ਫਲ ਮੇਵੇ ਲੱਗਦੇ, ਉਹ ਇਕਨਾਂ ਨੂੰ ਪੱਤ ਨਾ ਡਾਲੀ, ਬਈ ਇਕਨਾਂ ਦੇ ਘਰੀ ਲਾਲ ਖੇਡਦੇ, ਤੇ ਇੱਕ ਜਾਣ ਜਹਾਨੋਂ ਖਾਲੀ। ਜੋਗੀ ਮੈਂ ਬਣ ਕੇ ਤੇ ਦਰ ਤੇ ਖੜਾ ਸਵਾਲੀ, ਕਿਰਪਾ ਕਰ ਬਾਬਾ ਭਰ ਦੇ ਝੋਲੀ ਖਾਲੀ, ਕਿਰਪਾ ਕਰ ਬਾਬਾ ਭਰ ਦੇ ਝੋਲੀ ਖਾਲੀ, ਕਿਰਪਾ ਕਰ ਬਾਬਾ ਭਰ ਦੇ ਝੋਲੀ ਖਾਲੀ, ਕਿਰਪਾ ਕਰ ਬਾਬਾ।
ਹੋ ਤਕੜੀ ਲੈ ਕੇ ਤੋਲਿਆ ਸੌਦਾ, ਕਹਿ ਕੇ ਤੇਰਾ ਤੇਰਾ ਨੀ ਤੋੜਿਆ ਮਾਨ ਬਲੀ ਦਾ ਜਾ ਕੇ। ਹੋ ਤੋੜਿਆ ਮਾਨ ਬਲੀ ਦਾ ਜਾ ਕੇ, ਨਹੀਂ ਕੀਤੀਆਂ ਮਿਹਰਾਂ ਵੀ ਜਦ ਗਿਆ ਉਹ ਸੱਜਣ ਦੇ ਕੋਲ। ਹੋ ਜਦ ਗਿਆ ਉਹ ਸੱਜਣ ਦੇ ਕੋਲ, ਸੱਜਣ ਮਾਰੀਆਂ ਲੇਰਾਂ ਵੇ ਦੁਨੀਆ ਤਰਸ ਰਹੀ, ਆ ਜਾ ਨਾਨਕਾ ਕੇਰਾ ਵੇ ਦੁਨੀਆ ਤਰਸ ਰਹੀ, ਆ ਜਾ ਨਾਨਕਾ ਕੇਰਾ ਦੁਨੀਆ ਤਰਸ ਰਹੀ, ਆ ਜਾ ਨਾਨਕਾ ਕੇਰਾ ਦੁਨੀਆ ਤਰਸ ਰਹੀ, ਆ ਜਾ ਨਾਨਕਾ ਕੇਰਾ, ਆ ਜਾ ਨਾਨਕਾ ਕੇਰਾ ਦੁਨੀਆ ਤਰਸ ਰਹੀ, ਆ ਜਾ ਨਾਨਕਾ ਕੇਰਾ ਦੁਨੀਆ ਤਰਸ ਰਹੀ। ਓਏ ਓਏ ਓਏ।
ਹੋ ਆਵੇ ਨਾਜਰਾ ਬਹਿ ਨਾਜਰਾ, ਮੋਤਾ ਬੰਨ ਦਰਵਾਜ਼ੇ ਵੇ, ਮੋਤੇ ਤੇਰੇ ਨੂੰ ਪੋਹ ਦਾ ਟੋਕਰਾ। ਅੱਛਾ। ਹੋ ਮੋਤੇ ਤੇਰੇ ਨੂੰ ਪੋਹ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਗਿੱਧੇ ਵਿੱਚ ਨੱਚਦਿਆਂ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦਿਆਂ ਦੀ ਧਮਕ ਪਵੇ
ਗਿੱਧੇ ਵਿੱਚ ਨੱਚ ਜਾਂਦੀ।
ਓ ਆਰਾ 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 ਗੱਡੀਆਂ ਕੁਲ ਕੜੀਆਂ ਜੁਣੇ ਮੋੜ ਮਾਰਿਆ, ਓ ਮੋੜ ਮਾਰਿਆ ਲਲਕਾਰਾ, ਜਾਨੀ ਸਭ ਭੱਜ ਗਏ ਜੁਣਾ ਸੁਣੀ ਦਾ ਸੂਰਮਾ ਓ ਸੁਣੀ ਦਾ ਸੂਰਮਾ ਭਾਰਾ, ਰੋਕੜੀ ਨੂੰ ਕਿਉਂ ਗਿਣਦਾ ਜਿਉ ਬਲਦ ਵੇਚ ਲਿਆ ਓ ਬਲਦ ਵੇਚ ਲਿਆ ਨਾਰਾ, ਕਦ ਕੜਵਾਵੇਂਗਾ ਲੌਂਗ ਬੁਰਜੀਆਂ ਵਾਲਾ, ਕਦ ਕੜਵਾਵੇਂਗਾ ਲੌਂਗ ਬੁਰਜੀਆਂ ਵਾਲਾ, ਕਦ ਕੜਵਾਵੇਂਗਾ ਲੌਂਗ ਬੁਰਜੀਆਂ ਵਾਲਾ, ਲੌਂਗ ਬੁਰਜੀਆਂ ਵਾਲਾ ਕਦ ਕੜਵਾਵੇਂਗਾ, ਲੌਂਗ ਬੁਰਜੀਆਂ ਵਾਲਾ ਕਦ ਕੜਵਾਵੇਂਗਾ।
ਭਾਰਾ, ਨਾਰਾ,
ਹੋ ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਹੈ ਨਗਵਾਲਾ, ਨੀ ਗੋਰਾ ਰੰਗ ਮੱਖਣ ਦਾ ਪੇੜਾ, ਨੀ ਗੋਰਾ ਰੰਗ ਮੱਖਣ ਦਾ ਪੇੜਾ, ਸੂਟ ਪਾਵਦੀ ਕਾਲਾ, ਨੀ ਸੋਨੇ ਉੱਤੇ ਸੁਹਾਗਾ ਅੜੀਏ, ਨੀ ਸੋਨੇ ਉੱਤੇ ਸੁਹਾਗਾ ਅੜੀਏ, ਮੁਖ ਤੇ ਤਿਲ ਜੋ ਕਾਲਾ, ਪੱਟਦਾ ਤਾਰੋ ਨੇ ਮੁੰਡਾ ਤਵੀਤਾਂ ਵਾਲਾ, ਪੱਟਦਾ ਤਾਰੋ ਨੇ ਮੁੰਡਾ ਤਵੀਤਾਂ ਵਾਲਾ, ਪੱਟਦਾ ਤਾਰੋ ਨੇ ਮੁੰਡਾ ਤਵੀਤਾਂ ਵਾਲਾ, ਮੁੰਡਾ ਤਵੀਤਾਂ ਵਾਲਾ, ਪੱਟਦਾ ਤਾਰੋ ਨੇ
ਬੱਲੇ, ਅੱਛਾ,
ਮੁੰਡਾ ਤਵੀਤਾਂ ਵਾਲਾ ਪੱਟਦਾ ਤਾਰੋ ਨੇ, ਮੁੰਡਾ ਤਵੀਤਾਂ ਵਾਲਾ ਪੱਟਦਾ ਤਾਰੋ ਨੇ।
ਹੋ ਆ ਨੀ ਭਾਗਵਾਨ ਭੈਣੀ ਸਾਹਮਣੇ ਕੰਮ ਦੀ ਗੱਲ ਸਮਝਾਈਏ, ਬਈ ਸਿਖਰਾਂ ਤੇ ਚੜ ਗਈ ਮਹਿੰਗਾਈ।
ਗੱਲ ਬਾਈ।
ਓ ਸਿਖਰਾਂ ਤੇ ਚੜ ਗਈ ਮਹਿੰਗਾਈ, ਹੁਣ ਕੋਈ ਵਿਉਂਤ ਬਣਾਈਏ, ਬਈ ਟਰੰਪ ਨੇ ਤਾਂ ਟੈਰਫ ਲਾ ਲਾ ਕੇ ਹੁਣ,
ਜਾਨ ਕੱਢੀ ਪਈ ਆ।
ਹਾਂ, ਟਰੰਪ ਨੇ ਤਾਂ ਟੈਰਫ ਲਾ ਲਾ ਕੇ ਹੁਣ ਦਿੱਤੀ ਸੁਰਤ ਭੁਲਾਈਏ, ਵੀ ਮੈਂ ਛੱਡ ਦਿੰਨਾ ਦਾਰੂ ਪੀਣੀ, ਹਾਂ, ਮੈਂ ਛੱਡ ਦਿੰਨਾ ਦਾਰੂ ਪੀਣੀ, ਘਰ ਦਾ ਖਰਚ ਘਟਾਈਏ। ਉਹ ਤੂੰ ਬੰਦ ਕਰ ਦੇ ਸੁਰਖੀ ਪਾਊਡਰ, ਹਾਂ, ਤੂੰ ਬੰਦ ਕਰ ਦੇ ਸੁਰਖੀ ਪਾਊਡਰ, ਸਾਦਾ ਜੀਵਨ ਬਿਤਾਈਏ, ਵੀ ਔਖੇ ਸੌਖੇ ਜਵਾਕਾਂ ਨੂੰ ਹੁਣ, ਹਾਂ, ਔਖੇ ਸੌਖੇ ਜਵਾਕਾਂ ਨੂੰ ਹੁਣ ਪੜ੍ਹਨ ਖਾਲੜੇ ਸਕੂਲ ਵਿੱਚ ਪਾਈਏ, ਵੀ ਬਾਪੂ ਨੂੰ ਤਾਂ ਫੀਮ ਨਹੀਂ ਮਿਲਦੀ, ਹਾਂ, ਬਾਪੂ ਨੂੰ ਤਾਂ ਫੀਮ ਨਹੀਂ ਮਿਲਦੀ, ਚਾਹ ਨਾਲ ਡੰਗ ਟਪਾਈਏ, ਚਰਖੇ ਨੂੰ ਦੇ ਗੇੜਾ, ਘਰ ਦਾ ਖੱਦਰ ਹੰਢਾਈਏ, ਚਰਖੇ ਨੂੰ ਦੇ ਗੇੜਾ,
ਘਰ ਦਾ ਖੱਦਰ ਹੰਢਾਈਏ, ਚਰਖੇ ਨੂੰ ਦੇ ਗੇੜਾ। ਹੋ ਤੱਕੜੀ ਪੰਜੇ ਨੇ ਲੋਕ ਰਗੜ ਤੇ ਹੁਣ ਛੱਡਦਾ ਨੀ ਝਾੜੂ, ਬਈ ਚਾਹ ਤੇ ਚੌ ਖੰਡ ਮਹਿੰਗੀ ਮਿਲਦੀ, ਉਹ ਸਸਤੀ ਮਿਲਦੀ ਦਾਰੂ।
ਓਹੋ,
ਬਈ ਕੱਲ ਹੱਟੀ ਤੋਂ ਦੁੱਧ ਨਹੀਂ ਮਿਲਿਆ, ਉਹ ਕੱਲ ਹੱਟੀ ਤੋਂ ਦੁੱਧ ਨਹੀਂ ਮਿਲਿਆ, ਚਾਹ ਪੀਣੀ ਪਈ ਮਾਰੂ।
ਕੀ ਮਿਲਿਆ?
ਬਈ ਵੋਟਾਂ ਮਿਲੇ ਸੀ ਕਰ ਗਿਆ ਵਾਅਦੇ,
ਕਰ ਗਿਆ ਵੀ ਕਰ ਗਿਆ।
ਉਹ ਨੌਕਰੀ ਮਿਲੂ ਸਰਕਾਰੂ, ਰਲ ਗਿਆ ਮੋਦੀ ਨਾ ਹੁਣ ਕੋਈ ਨਵਾਂ ਚੰਦ ਝਾੜੂ। ਰਲ ਗਿਆ ਮੋਦੀ ਨਾ ਹੁਣ ਕੋਈ ਨਵਾਂ ਚੰਦ ਝਾੜੂ। ਰਲ ਗਿਆ ਮੋਦੀ ਨਾ।
ਚੱਲ ਝਾੜੂ ਰਲ ਗਿਆ ਮੋਤੀ ਨਾ, ਝਾੜੂ ਰਲ ਗਿਆ ਮੋਤੀ ਨਾ, ਨਵਾਂ ਚੰਨ ਝਾੜੂ।
ਉਹ ਮੋਦੀ ਦੇ ਸੰਗ ਨਾਲ ਗਿਆ ਮਿੱਤਰੋ, ਕਰਦਾ ਲੋਕ ਵਿਖਾਵਾ, ਬਈ ਉੱਪਰੋਂ ਲੱਗਦਾ ਦੁੱਧ ਵਰਗਾ, ਪਰ ਦਿਲ ਦਾ ਤਵੇ ਤੋਂ ਕਾਲਾ।
ਅੱਛਾ।
ਉਹ ਥੱਲਿਓਂ ਜੜਾਂ ਨੂੰ ਪਾਉਂਦਾ ਦਾਤੀ, ਉੱਪਰੋਂ ਫੇਰਦਾ ਮਾਲਾ।
ਅੱਛਾ,
ਬਈ ਮੁੱਢ ਦਾ ਨਕਲੀਆ ਸੀ ਸਿਰ ਤੇ ਬਿਠਾ ਲਿਆ, ਉਹ ਮੁੱਢ ਦਾ ਨਕਲੀਆ ਸਿਰ ਤੇ ਬਿਠਾ ਲਿਆ, ਜੋ ਹੱਟੀ ਵਿੱਚ ਲਾਲਾ।
ਆਹਾ,
ਬਈ ਅੰਨਦਾਤੇ ਦਾ ਬਣ ਗਿਆ ਬੈਰੀ, ਓਏ ਅੰਨਦਾਤੇ ਦਾ ਬਣ ਗਿਆ ਬੈਰੀ, ਧੱਕਾ ਕਰਦਾ ਵਾਲਾ।
ਬਣ ਗਿਆ ਵੀ ਬਣ ਗਿਆ।
ਬਈ ਮੋਦੀ ਦੇ ਹੁਣ ਲਾ ਕੇ ਮਿੱਤਰੋ, ਉਹ ਪਿੰਡਾਂ ਦੀ ਹੁਣ ਜਖਣਾ ਵੱਢੂ, ਲੈਣ ਪੁਲੇ ਅਗਲਾ ਜਖਣਾ ਵੱਢੂ, ਬਣ ਮੋਦੀ ਦਾ ਸਾਲਾ, ਇਹਦਾ ਬੰਨਣਾ ਪਊ ਗੋਲ ਗੱਠ ਦੇ ਕੇ ਨਾਲਾ, ਇਹਦਾ ਬੰਨਣਾ ਪਊ ਗੋਲ ਗੱਠ ਦੇ ਕੇ ਨਾਲਾ, ਇਹਦਾ ਬੰਨ।
ਅੱਛਾ,
ਉਹ ਫਰਲੇ ਵਾਲਾ ਸਾਫਾ ਮੁੰਡਾ ਬਣ ਕੇ ਗਿੱਧੇ ਵਿੱਚ ਆਇਆ, ਵੀ ਭੋਥਾ ਉਸਦਾ ਮੋਰਾ ਕੀਲ ਦਾ।
ਅੱਛਾ,
ਉਹ ਭੋਥਾ ਉਸਦਾ ਮੋਰਾ ਕੀਲ ਦਾ, ਲੜ ਛੱਡ ਕੇ ਆਇਆ, ਵੀ ਸੁਰਮਾ ਜਾਵੇ ਖਿੜਦਾ ਖਾਚੋ, ਉਹ ਸੁਰਮਾ ਜਾਵੇ ਖਿੜਦਾ ਖਾਚੋ, ਇਸ ਬਾਬੋ ਨੇ ਪਾਇਆ ਤੇ ਸ਼ੌਂਕੀ ਨੇ।
ਓ ਬੱਲੇ,
ਵਿਆਹ ਕਿਉਂ ਨਹੀਂ ਕਰਵਾਇਆ ਐਡੇ ਸ਼ੌਂਕੀ ਨੇ? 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 ਵਿਆਹ
ਕਿਉਂ ਨਹੀਂ ਕਰਵਾਇਆ, ਕਿਉਂ ਨਹੀਂ ਕਰਵਾਇਆ ਐਡੇ ਸ਼ੌਂਕੀ ਨੇ।
ਉਹ ਬਾਹਲੀ ਗੱਲ ਵਧਾ ਨਾ ਮੇਲਣੇ, ਇੱਥੇ ਹੀ ਡੱਕਾ ਲਾ ਦੇ ਵੀ ਤੇਰਾ ਆਖਾ ਕਦੇ ਨਾ ਮੋੜਾਂ। ਉਹ ਤੇਰਾ ਆਖਾ ਕਦੇ ਨਾ ਮੋੜਾਂ, ਦਿਲ ਚੋਂ ਭਰਮ ਗਵਾ ਦੇ ਵੀ ਸੱਤਰ ਵਿੱਘੇ ਭੋਏ ਜੱਟ ਦੀ। ਉਹ ਭਾਵੇਂ ਵਹਿ ਕਰਵਾ ਦੇ ਐਡੀ ਹਮਦਰਦੀ, ਜਾਂ ਪੇਕਿਓਂ ਸਾਕ ਲਿਆ ਦੇ ਜੇ ਹਮਦਰਦੀ।
ਪੇਕਿਓ ਸਾਕ ਲਿਆ ਦੇ ਐਡੀ ਹਮਦਰਦੀ, ਪੇਕਿਓ ਸਾਕ ਲਿਆ ਦੇ ਐਡੀ ਹਮਦਰਦੀ, ਪੇਕਿਓ ਸਾਕ ਲਿਆ ਦੇ ਐਡੀ ਹਮਦਰਦੀ, ਪੇਕਿਓ ਸਾਕ ਲਿਆ ਦੇ, ਪੇਕਿਓ ਸਾਕ ਲਿਆ ਦੇ ਐਡੀ ਹਮਦਰਦੀ। ਹਾਏ ਹਾਏ।
ਉਹ ਪੁੱਤ ਜੱਟਾਂ ਦੇ ਹੋ ਗਏ ਸ਼ੌਂਕੀ, ਰੱਖ ਲੈ ਕਬੂਤਰ ਸੀਨੇ ਵੀ ਕੰਨਾਂ ਦੇ ਵਿੱਚ ਪਾਈਆਂ ਨੱਤੀਆਂ।
ਆ ਬੱਲੇ।
ਓ ਕੰਨਾਂ ਦੇ ਵਿੱਚ ਪਾਈਆਂ ਨੱਤੀਆਂ, ਜੜ ਜੜ ਕੇ ਖਾਸ ਨਗੀਨੇ ਨੀ ਤੇਰੇ ਨਾਂ ਤੇ ਪਾਤੀ ਬੋਲੀ।
ਉਹ ਪਾਦੀ।
ਖੜ ਕੇ ਸੁਣਨੀ ਹਸੀਨੇ ਬਣ ਕੇ ਸੱਪ ਲੜ ਗਈ, ਤੂੰ ਮਿੱਤਰਾਂ ਦੇ ਸੀਨੇ ਬਣ ਕੇ ਸੱਪ ਲੜ ਗਈ, ਤੂੰ ਮਿੱਤਰਾਂ ਦੇ ਸੀਨੇ ਬਣ ਕੇ ਸੱਪ ਲੜ ਗਈ, ਤੂੰ ਮਿੱਤਰਾਂ ਦੇ ਸੀਨੇ ਬਣ ਕੇ ਸੱਪ ਲੜ ਗਈ, ਤੂੰ ਮਿੱਤਰਾਂ ਦੇ ਸੀਨੇ ਬਣ ਕੇ ਸੱਪ ਲੜ ਗਈ,
ਤੂੰ ਮਿੱਤਰਾਂ ਦੇ ਸੀਨੇ, ਤੂੰ ਮਿੱਤਰਾਂ ਦੇ ਸੀਨੇ ਬਣ ਕੇ ਸੱਪ ਲੜ ਗਈ।
ਉਹ ਛੋਲੇ ਛੋਲੇ ਛੋਲੇ, ਟਾਵਰਾਂ ਦੀ ਰੇਂਜ ਵੱਧ ਗਈ, ਕਿੱਥੇ ਉੱਡਣ ਚਿੜੀਆਂ ਦੇ ਟੋਲੇ।
ਨਹੀਂ ਮਿਲਦੇ।
ਉਹ ਕੋਠੀਆਂ 'ਚ ਥਾਂ ਨਾ ਕੋਈ, ਕਿੱਥੇ ਵਸਣ ਕਬੂਤਰ ਕੋਲੇ। ਬਾਗਾਂ ਵਿੱਚ ਥਾਂ ਨਾ ਕੋਈ, ਕਿੱਥੇ ਉੱਡਣ, ਕਿੱਥੇ ਉੱਡਣ ਤੋਤਿਆਂ ਦੇ ਟੋਲੇ, ਬਾਗਾਂ ਵਿੱਚ ਥਾਂ ਨਾ ਕੋਈ।
ਉਹ ਕਿੱਥੋਂ?
ਹੋ ਗਮ ਨੇ ਖਾ ਲਈ, ਗਮ ਨੇ ਪੀ ਲਈ, ਗਮ ਦੀ ਬੁਰੀ ਬਿਮਾਰੀ, ਬਈ ਗਮ ਹੱਡਾਂ ਨੂੰ ਉਹ ਖਾ ਜਾਂਦਾ। ਉਹ ਗਮ ਹੱਡਾਂ ਨੂੰ ਉਹ ਖਾ ਜਾਂਦਾ, ਜੋ ਲੱਕੜੀ ਨੂੰ ਆਰੀ, ਬਈ ਕੋਠੇ ਚੜ੍ਹ ਕੇ ਵੇਖਣ ਲੱਗੀ।
ਕੀ ਲਿਖਿਆ?
ਉਹ ਕੋਠੇ ਚੜ੍ਹ ਕੇ ਵੇਖਣ ਲੱਗੀ, ਲੱਦੇ ਜਾਣ ਵਪਾਰੀ, ਨਰਮ ਸਰੀਰਾਂ ਨੂੰ ਪੈ ਗਏ ਮਾਮਲੇ ਭਾਰੀ, ਨਰਮ ਸਰੀਰਾਂ ਨੂੰ ਪੈ ਗਏ ਮਾਮਲੇ ਭਾਰੀ, ਨਰਮ ਸਰੀਰਾਂ ਨੂੰ ਪੈ ਗਏ ਮਾਮਲੇ ਭਾਰੀ, ਪੈ ਗਏ ਮਾਮਲੇ ਭਾਰੀ, ਨਰਮ ਸਰੀਰਾਂ ਨੂੰ ਪੈ ਗਏ ਮਾਮਲੇ
ਨਰਮ ਸਰੀਰਾਂ ਨੂੰ, ਪੈ ਗਏ ਮਾਮਲੇ ਭਾਰੀ ਨਰਮ ਸਰੀਰਾਂ ਨੂੰ।
ਓ ਵੇ ਤਾਵੇ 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 ਵੇ ਰਾਜ ਗਰਾਵਾਂ ਦੇ ਮੁੰਡਾ ਪੜਨ ਸਕੂਲੇ ਜਾਵੇ ਤੇ ਰਾਹ ਵਿੱਚ ਕੁੜੀ ਟੱਕਰੀ।
ਓ ਬੱਲੇ।
ਓ ਵੇ ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦੇਖ ਕੇ ਨੀਵੀਆਂ ਪਾਵੇ, ਉਹ ਜਦ ਕੁੜੀ ਦੂਰ ਲੰਘ ਗਈ।
ਹੋ ਗਈ ਉਹਦਾ।
ਓ ਵੇ ਜਦ ਕੁੜੀ ਦੂਰ ਲੰਘ ਗਈ, ਮੁੰਡਾ ਦੱਬ ਕੇ ਮਾਰੇ ਚੰਗਿਆੜੇ ਨੀ ਫੇਰ।
ਬੜੇ ਚੰਗਿਆੜੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ।
ਓ ਫੇਰ ਮੈਂ ਤੈਨੂੰ ਨਹੀਂ ਕਰਾਇਆ, ਫੇਲ ਹੋ ਗਿਆ ਆਪੇ ਵੇ ਵਰਥ ਸਿਆਰੀ ਪੜ ਲੈ ਚੋਬਰਾ,
ਪੜ੍ਹਾਈ ਕਰੀ ਜਾਂਦੀ ਆ।
ਵਰਥ ਸਿਆਰੀ ਪੜ ਲੈ ਚੋਬਰਾ, ਆਸਾਂ ਲਾਉਂਦੇ ਮਾਪੇ ਬਈ ਬਾਸੇ ਦੇ ਵਿੱਚ ਰੱਖੇ ਬੋਤਲਾਂ, ਬਾਸੇ ਦੇ ਵਿੱਚ ਰੱਖੇ ਬੋਤਲਾਂ, ਬਹਿ ਕੇ ਰਹਿਣਾ ਕੀ ਵਾਰਾਤੀ ਪੜ ਮੁੰਡਿਆ,
ਅੱਛਾ। ਰਹਿਣਾ ਧਰ ਕੇ ਮੇਜ਼ ਤੇ ਦੀਵਾ ਰਾਤੀ ਪੜ੍ਹ ਮੁੰਡਿਆ, ਧਰ ਕੇ ਮੇਜ਼ ਤੇ ਦੀਵਾ ਰਾਤੀ ਪੜ੍ਹ ਮੁੰਡਿਆ, ਧਰ ਕੇ ਮੇਜ਼ ਤੇ ਦੀਵਾ ਰਾਤੀ ਪੜ੍ਹ ਮੁੰਡਿਆ, ਧਰ ਕੇ ਮੇਜ਼ ਤੇ ਦੀਵਾ।
ਮੇਜ਼ ਤੇ ਦੀਵਾ, ਧਰ ਕੇ ਮੇਜ਼ ਤੇ ਦੀਵਾ ਰਾਤੀ ਪੜ ਮੁੰਡਿਆ।
ਓ ਓ ਓ ਚੜੀ ਜਵਾਨੀ ਡੋਲੇ ਫੜਕਣ, ਚੜੀ ਜਵਾਨੀ ਡੋਲੇ, ਓ ਚੜੀ ਜਵਾਨੀ ਡੋਲੇ ਫੜਕਣ, ਛਿੰਝਾਂ ਮੇਲੇ ਲੱਗਦੇ ਵੀ Fresno ਦੇ ਵਿੱਚ ਮੇਲਾ ਲੱਗਿਆ।
ਅੱਛਾ। ਹਾਂ, ਲੱਗਿਆ ਭਾਰੀ।
ਓ ਭਰਿਆ ਪਿਆ ਮੇਲਾ ਲੱਗਿਆ, Fresno ਦੇ ਵਿੱਚ ਮੇਲਾ ਲੱਗਿਆ, ਭਰਿਆ ਪਿਆ ਏ ਵਿਹੜਾ ਵੀ ਮਾਲਵੇ ਦੇ ਮੁੰਡੇ ਗਿੱਧਾ ਪਾਉਂਦੇ।
ਪਾਉਂਦੇ।
ਓ ਮਾਲਵੇ ਦੇ ਮੁੰਡੇ ਗਿੱਧਾ ਪਾਉਂਦੇ, ਉੱਚੀ ਲਾ ਕੇ ਹੇਕਾਂ ਵੀ ਸਾਰੇ ਇਹਨਾਂ ਦਾ ਹੌਸਲਾ ਵਧਾਈਏ।
ਅੱਛਾ।
ਓ ਸਾਰੇ ਇਹਨਾਂ ਦਾ ਹੌਸਲਾ ਵਧਾਈਏ, ਖਿੱਚ ਕੇ ਮਾਰੀਏ ਤਾੜੀਆਂ ਹੌਸਲਾ ਵਧਾ ਦਈਏ, ਖਿੱਚ ਕੇ ਮਾਰੀਏ ਤਾੜੀਆਂ ਹੌਸਲਾ
ਹੌਸਲਾ ਵਧਾ ਦਈਏ, ਖਿੱਚ ਕੇ ਮਾਰੀਏ ਤਾੜੀ ਹੌਸਲਾ ਵਧਾ ਦਈਏ, ਖਿੱਚ ਕੇ ਮਾਰੀਏ ਤਾੜੀ ਹੌਸਲਾ ਵਧਾ ਦਈਏ, ਖਿੱਚ ਕੇ ਮਾਰੀਏ ਤਾੜੀ ਹੌਸਲਾ ਵਧਾ ਦਈਏ।
ਹੋ ਪੈਰ ਪੱਚਰ ਕੇ ਆ ਗਈ ਮੇਲਣੇ, ਰੂਪ ਸਾਣ ਤੇ ਲਾਇਆ ਨੀ, ਇੱਕ ਰੰਗ ਗੋਰਾ ਇੱਕ ਤਿਲ ਕਾਲਾ।
ਹਲੇ।
ਓ ਇੱਕ ਰੰਗ ਗੋਰਾ ਇੱਕ ਤਿਲ ਕਾਲਾ, ਘੱਗਰਾ ਸੂਫ ਦਾ ਪਾਣੀ ਨਾਗਣ ਵਾਂਗੂ ਫਿਰੇ ਮੇਲਦੀ। ਮੇਲਾ ਨਾਲ ਘਮਾਇਆ ਨੀ ਅੱਖ ਦੀ ਤੱਕਣੀ ਨੇ, ਜਿਉਂਦਾ ਮਾਰ ਮੁਕਾਇਆ ਜਿਉਂਦਾ ਮਾਰ
ਜਿਉਂਦਾ ਮਾਰ ਮਕਾਇਆ ਅੱਖ ਦੀ ਤੱਕਣੀ ਨੇ, ਜਿਉਂਦਾ ਮਾਰ ਮਕਾਇਆ ਅੱਖ ਦੀ ਤੱਕਣੀ ਨੇ, ਜਿਉਂਦਾ ਮਾਰ ਮਕਾਇਆ ਅੱਖ ਦੀ ਤੱਕਣੀ ਨੇ, ਜਿਉਂਦਾ ਲਗਾਇਆ ਅਗਲੀ ਤਕੜੀ ਨੇ।
ਓਏ ਰਤਨਾ ਰਤਨਗੜ੍ਹ ਕੋਲੋਂ ਕੋਲੀ ਵਿੱਚ ਰਤਨੇ ਦੇ ਥਾਣਾ ਬਈ ਉਹ ਤਾਂ ਬੋਲੀ ਆਪਣੀ ਬੋਲਣ, ਓਏ ਉਹ ਤਾਂ ਬੋਲੀ ਆਪਣੀ ਬੋਲਣ, ਮੈਂ ਨੀ ਕੀ ਜਾਣਾ। ਵੀ ਜਦੋਂ ਮੈਂ ਹੋ ਗਈ ਸਮਝਣ ਜੋਗੀ, ਉਹ ਜਦੋਂ ਮੈਂ ਹੋ ਗਈ ਸਮਝਣ ਜੋਗੀ, ਫੇਰ ਬਦਲ ਗਿਆ ਥਾਣਾ, ਚਿੱਠੀਆਂ ਮੈਂ ਲਿਖਦੀ, ਪਰ ਮੁੰਡਿਆਂ ਨੇ ਜਾਣਾ, ਚਿੱਠੀਆਂ ਮੈਂ ਲਿਖਦੀ।
ਅੱਛਾ, ਪੜ ਮੁੰਡਿਆ ਅਣਜਾਣਾ ਚਿੱਠੀਆਂ ਮੈਂ ਲਿਖਦੀ, ਪੜ ਮੁੰਡਿਆ ਅਣਜਾਣਾ ਚਿੱਠੀਆਂ ਮੈਂ ਲਿਖਦੀ, ਪੜ ਮੁੰਡਿਆ ਅਣਜਾਣਾ ਚਿੱਠੀਆਂ ਮੈਂ ਲਿਖਦੀ। ਹੋ ਰੜ ਕੇ ਰੜ ਕੇ ਰੜ ਕੇ ਗਾਂ ਪਟਵਾਰੀ ਦੀ ਕਹਿੰਦੇ ਲੈ ਗਏ ਚੋਰ ਜੇ, ਹੋ ਲੈ ਗਏ ਚੋਰ ਜੇ ਫੜ ਕੇ, ਕਈਆਂ ਨੂੰ ਚਾ ਚੜਿਆ, ਕਈ ਬਹਿ ਗਏ ਮੱਥੇ ਹੱਥ, ਹੋ ਬਹਿ ਗਏ ਮੱਥੇ ਹੱਥ ਧਰ ਕੇ, ਭੀੜੀ ਗਲੀ ਮਿੱਤਰਾਂ ਦੀ ਜਿੱਥੇ ਡਾਂਗ ਦੜਾ ਦੜ, ਓ ਡਾਂਗ ਦੜਾ ਦੜ ਖੜ ਕੇ ਅੰਦਰੋਂ ਤੂੰ ਨਿਕਲੀ, ਠੰਡ ਦਾ ਖੇਡਣਾ ਬਣ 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 ਕੇ।